ਹੈਲੋ ਦੋਸਤੋ, Best Future Education ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਦੋਸਤੋ, ਇਸ ਵੀਡੀਓ 'ਚ ਆਪਾਂ ਕਵਰ ਕਰ ਰਹੇ ਹਾਂ ਪੰਜਾਬ ਜੀ ਕੇ ਰਿਲੇਟਡ ਟੌਪ ਐਮਸੀਕਿਊ, ਜੋ ਕਿ ਆਉਣ ਵਾਲੀ ਪੰਜਾਬ ਲੈਵਲ ਦੇ ਹਰ ਇੱਕ ਐਗਜ਼ਾਮ ਲਈ ਇੰਪੋਰਟੈਂਟ ਰਹਿਣ ਵਾਲੇ ਨੇ। ਦੋਸਤੋ, ਚੈਨਲ ਤੇ ਫਸਟ ਵਾਰ ਵਿਜ਼ਿਟ ਕਰ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਨਾਲ ਲੱਗੀ ਬੈਲ ਆਈਕਨ ਦੀ ਘੰਟੀ ਨੂੰ ਪ੍ਰੈਸ ਜ਼ਰੂਰ ਕਰ ਦੇਣਾ, ਤਾਂ ਕਿ ਸਾਡੇ ਵੱਲੋਂ ਜਦ ਵੀ ਕੋਈ ਨਵੀਂ ਵੀਡੀਓ ਅਪਲੋਡ ਹੋਵੇ, ਤੁਹਾਡੇ ਤੱਕ ਨੋਟੀਫਿਕੇਸ਼ਨ ਪਹੁੰਚ ਸਕੇ।
ਕੁਐਸਚਨ ਨੰਬਰ ਫਸਟ, ਪੰਜਾਬ ਵਿਧਾਨ ਸਭਾ ਦਾ ਪਹਿਲਾ ਸਪੀਕਰ ਕੌਣ ਸੀ? ਗਿਆਨੀ ਗੁਰਮੁਖ ਸਿੰਘ ਮੁਸਾਫਰ, ਸਰਦਾਰ ਕਪੂਰ ਸਿੰਘ, ਧਰਮਵੀਰਾ, ਜਸਟਿਸ ਗੁਰਨਾਮ ਸਿੰਘ। ਤਾਂ ਰਾਈਟ ਆਨਸਰ ਹੈ ਸਰਦਾਰ ਕਪੂਰ ਸਿੰਘ। ਸਰਦਾਰ ਕਪੂਰ ਸਿੰਘ ਪੰਜਾਬ ਵਿਧਾਨ ਸਭਾ ਦੇ ਪਹਿਲੇ ਸਪੀਕਰ ਸਨ। ਐਂਡ ਦੋਸਤੋ, ਜੋ ਪ੍ਰੈਜ਼ੈਂਟ ਟਾਈਮ ਵਿੱਚ ਕੁਲਤਾਰ ਸਿੰਘ ਸੰਧਵਾਂ ਜੋ ਪੰਜਾਬ ਵਿਧਾਨ ਸਭਾ ਦੇ ਸਪੀਕਰ ਨੇ। ਪੈਪਸੂ ਨੂੰ ਪੰਜਾਬ ਰਾਜ ਵਿੱਚ ਕਦੋਂ ਸ਼ਾਮਲ ਕੀਤਾ ਗਿਆ? ਇੱਕ ਨਵੰਬਰ ਉੱਨੀ ਸੌ ਛਿਆਹਠ, ਇੱਕ ਨਵੰਬਰ ਉੱਨੀ ਸੌ ਛਪੰਜਾ, ਇੱਕ ਨਵੰਬਰ ਉੱਨੀ ਸੌ ਅਠਤਾਲੀ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਰਾਈਟ ਆਨਸਰ ਹੈ ਇੱਕ ਨਵੰਬਰ ਉੱਨੀ ਸੌ ਛਪੰਜਾ। ਠੀਕ ਹੈ, ਇੱਕ ਨਵੰਬਰ ਉੱਨੀ ਸੌ ਛਪੰਜਾ ਈਸਵੀ ਨੂੰ ਜੋ ਪੈਪਸੂ ਨੂੰ ਪੰਜਾਬ ਰਾਜ ਵਿੱਚ ਸ਼ਾਮਲ ਕਰ ਲਿਆ ਸੀ। ਐਂਡ ਦੋਸਤੋ, ਜੋ ਪੈਪਸੂ ਦੀ ਜੋ ਸਥਾਪਨਾ ਉੱਨੀ ਸੌ ਅਠਤਾਲੀ ਵਿੱਚ ਹੋਈ ਸੀ।
ਅੰਮ੍ਰਿਤਸਰ ਕਿਸ ਖੇਤਰ ਦਾ ਹਿੱਸਾ ਹੈ? ਮਾਲਵਾ, ਦੁਆਬਾ, ਮਾਝਾ, ਪੋਠੋਹਾਰੀ। ਤਾਂ ਰਾਈਟ ਆਨਸਰ ਹੈ ਮਾਝਾ। ਅੰਮ੍ਰਿਤਸਰ ਜੋ ਮਾਝੇ ਖੇਤਰ ਅਧੀਨ ਆਉਂਦਾ ਹੈ ਐਂਡ ਮਾਝੇ ਖੇਤਰ ਅਧੀਨ ਚਾਰ ਜ਼ਿਲ੍ਹੇ ਆਉਂਦੇ ਨੇ: ਪਠਾਨਕੋਟ, ਤਰਨਤਾਰਨ, ਗੁਰਦਾਸਪੁਰ ਤੇ ਅੰਮ੍ਰਿਤਸਰ।
ਪਿੰਡ ਸੰਸਾਰਪੁਰ, ਜਿਸ ਵਿੱਚ ਵੱਡੀ ਗਿਣਤੀ ਵਿੱਚ ਹਾਕੀ ਦੇ ਖਿਡਾਰੀ ਬਣੇ, ਕਿਸ ਜ਼ਿਲ੍ਹੇ ਵਿੱਚ ਹੈ? ਜਲੰਧਰ, ਪਟਿਆਲਾ, ਲੁਧਿਆਣਾ, ਅੰਮ੍ਰਿਤਸਰ। ਤਾਂ ਰਾਈਟ ਆਨਸਰ ਹੈ ਜਲੰਧਰ। ਜੋ ਪਿੰਡ ਸੰਸਾਰਪੁਰ ਹੈ, ਇਹ ਜਲੰਧਰ ਜ਼ਿਲ੍ਹੇ ਵਿੱਚ ਸਥਿਤ ਹੈ। ਇਸ ਨੂੰ ਜੋ ਹਾਕੀ ਦੀ ਨਰਸਰੀ ਵੀ ਕਿਹਾ ਜਾਂਦਾ ਹੈ। ਐਂਡ ਦੋਸਤੋ, ਇਹ ਕੁਐਸਚਨ ਬੜਾ ਹੀ ਜ਼ਿਆਦਾ ਇੰਪੋਰਟੈਂਟ ਹੈ, ਅਕਸਰ ਐਗਜ਼ਾਮ ਵਿੱਚ ਦੇਖਣ ਨੂੰ ਮਿਲਦਾ ਹੈ। ਜੋ ਲਾਸਟ ਵਾਰ ਪਟਵਾਰੀ ਦਾ ਐਗਜ਼ਾਮ ਹੋਇਆ ਸੀ, ਉਸ ਵਿੱਚ ਵੀ ਇਹ ਕੁਐਸਚਨ ਬਣਿਆ ਸੀ। ਨਾਨਕਸ਼ਾਹੀ ਕੈਲੰਡਰ ਅਨੁਸਾਰ ਪਹਿਲਾ ਮਹੀਨਾ ਕਿਹੜਾ ਹੈ? ਜੇਠ, ਹਾੜ, ਸਾਵਣ, ਚੇਤ। ਤਾਂ ਰਾਈਟ ਆਨਸਰ ਹੈ ਚੇਤ। ਠੀਕ ਹੈ ਜੀ, ਨਾਨਕਸ਼ਾਹੀ ਕੈਲੰਡਰ ਅਨੁਸਾਰ ਜੋ ਪਹਿਲਾ ਮਹੀਨਾ ਹੈ ਚੇਤ। ਚਿੱਟਾ ਲਹੂ ਕਿਸ ਦੀ ਰਚਨਾ ਹੈ? ਭਾਈ ਵੀਰ ਸਿੰਘ, ਨਾਨਕ ਸਿੰਘ, ਗੁਰਦਿਆਲ ਸਿੰਘ, ਅੰਮ੍ਰਿਤਾ ਪ੍ਰੀਤਮ। ਤਾਂ ਰਾਈਟ ਆਨਸਰ ਹੈ ਨਾਨਕ ਸਿੰਘ। ਠੀਕ ਹੈ ਜੀ, ਇਹ ਇੱਕ ਨਾਵਲ ਹੈ ਜੋ ਕਿ ਨਾਨਕ ਸਿੰਘ ਦਾ ਹੈ।
ਪੰਜਾਬ ਦਾ ਸ਼ਾਹੀ ਸ਼ਹਿਰ ਕਿਸ ਨੂੰ ਕਿਹਾ ਜਾਂਦਾ ਹੈ? ਅੰਮ੍ਰਿਤਸਰ, ਜਲੰਧਰ, ਪਟਿਆਲਾ, ਫਿਰੋਜ਼ਪੁਰ। ਤਾਂ ਰਾਈਟ ਆਨਸਰ ਹੈ ਪਟਿਆਲਾ। ਠੀਕ ਹੈ ਜੀ, ਪਟਿਆਲਾ ਸ਼ਹਿਰ ਨੂੰ ਜੋ ਸ਼ਾਹੀ ਸ਼ਹਿਰ ਯਾਨੀ ਕਿ ਰਾਇਲ ਸਿਟੀ ਕਿਹਾ ਜਾਂਦਾ ਹੈ।
ਪੰਜਾਬ ਵਿੱਚ ਸਭ ਤੋਂ ਪਹਿਲੀ ਵਾਰ ਰਾਸ਼ਟਰਪਤੀ ਸ਼ਾਸਨ ਕਦੋਂ ਲੱਗਿਆ? ਉੱਨੀ ਸੌ ਇਕਵੰਜਾ, ਉੱਨੀ ਸੌ ਬਵੰਜਾ, ਉੱਨੀ ਸੌ ਛਿਆਹਠ, ਉੱਨੀ ਸੌ ਇਕਹੱਤਰ। ਤਾਂ ਰਾਈਟ ਆਨਸਰ ਹੈ ਉੱਨੀ ਸੌ ਇਕਵੰਜਾ। ਠੀਕ ਹੈ ਜੀ, ਪੰਜਾਬ ਵਿੱਚ ਸਭ ਤੋਂ ਪਹਿਲੀ ਵਾਰ ਉੱਨੀ ਸੌ ਇਕਵੰਜਾ ਵਿੱਚ ਜੋ ਰਾਸ਼ਟਰਪਤੀ ਸ਼ਾਸਨ ਲੱਗਿਆ ਸੀਗਾ। ਐਂਡ ਦੋਸਤੋ, ਜੋ ਭਾਰਤ ਦਾ ਪਹਿਲਾ ਰਾਜ ਹੈ, ਠੀਕ ਹੈ, ਪੰਜਾਬ, ਜਿੱਥੇ ਸਭ ਤੋਂ ਪਹਿਲੀ ਵਾਰ ਜੋ ਰਾਸ਼ਟਰਪਤੀ ਰਾਜ ਲੱਗਿਆ ਸੀ। ਐਂਡ ਪੰਜਾਬ ਵਿੱਚ ਹੁਣ ਤੱਕ ਟੋਟਲ ਜੋ ਅੱਠ ਵਾਰ ਰਾਸ਼ਟਰਪਤੀ ਰਾਜ ਲੱਗਿਆ ਹੈ। ਪੰਜਾਬ ਵਿੱਚ ਖਾਦਰ ਦੇ ਮੈਦਾਨਾਂ ਨੂੰ ਕਿਸ ਨਾਮ ਨਾਲ ਜਾਣਿਆ ਜਾਂਦਾ ਹੈ? ਬੇਟ, ਬਾਂਗਰ, ਨਰਮਦਾ, ਸਾਰੇ ਹੀ। ਤਾਂ ਰਾਈਟ ਆਨਸਰ ਹੈ ਬੇਟ। ਠੀਕ ਹੈ ਜੀ, ਪੰਜਾਬ ਵਿੱਚ ਜੋ ਖਾਦਰ ਦੇ ਮੈਦਾਨ ਨੇ, ਉਹਨਾਂ ਨੂੰ ਬੇਟ ਕਿਹਾ ਜਾਂਦਾ ਹੈ। ਲਾਹੌਰ ਵਿਖੇ ਬਾਉਲੀ ਦਾ ਨਿਰਮਾਣ ਕਿਸ ਗੁਰੂ ਜੀ ਨੇ ਕਰਵਾਇਆ? ਸ੍ਰੀ ਗੁਰੂ ਅੰਗਦ ਦੇਵ ਜੀ, ਸ੍ਰੀ ਗੁਰੂ ਰਾਮਦਾਸ ਜੀ, ਸ੍ਰੀ ਗੁਰੂ ਅਮਰਦਾਸ ਜੀ, ਸ੍ਰੀ ਗੁਰੂ ਅਰਜਨ ਦੇਵ ਜੀ। ਤਾਂ ਰਾਈਟ ਆਨਸਰ ਹੈ ਸ੍ਰੀ ਗੁਰੂ ਅਰਜਨ ਦੇਵ ਜੀ। ਠੀਕ ਹੈ ਜੀ, ਜੋ ਲਾਹੌਰ ਵਿਖੇ ਬਾਉਲੀ ਦਾ ਨਿਰਮਾਣ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਕਰਵਾਇਆ ਸੀ। ਐਂਡ ਜੋ ਗੋਇੰਦਵਾਲ ਵਿਖੇ ਜੋ ਬਾਉਲੀ ਦਾ ਨਿਰਮਾਣ ਸ੍ਰੀ ਗੁਰੂ ਅਮਰਦਾਸ ਜੀ ਨੇ ਕਰਵਾਇਆ ਸੀ। ਅੰਮ੍ਰਿਤਸਰ ਦੀ ਸੰਧੀ ਅਨੁਸਾਰ ਕਿਸ ਦਰਿਆ ਨੂੰ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਹੱਦ ਮੰਨਿਆ ਗਿਆ? ਸਤਲੁਜ, ਬਿਆਸ, ਜਿਹਲਮ, ਰਾਵੀ। ਤਾਂ ਰਾਈਟ ਆਨਸਰ ਹੈ ਸਤਲੁਜ। ਤਾਂ ਦੋਸਤੋ, ਜੋ ਅੰਮ੍ਰਿਤਸਰ ਦੀ ਜੋ ਸੰਧੀ ਹੋਈ ਸੀ ਅਠਾਰਾਂ ਸੌ ਨੌ ਈਸਵੀ ਨੂੰ ਅੰਗਰੇਜ਼ਾਂ ਤੇ ਮਹਾਰਾਜਾ ਰਣਜੀਤ ਸਿੰਘ ਵਿਚਕਾਰ ਹੋਈ ਸੀ। ਇਸ ਸੰਧੀ ਅਨੁਸਾਰ ਜੋ ਸਤਲੁਜ ਦਰਿਆ ਸੀਗਾ, ਉਸ ਨੂੰ ਜੋ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਹੱਦ ਮੰਨਿਆ ਗਿਆ ਸੀ।
ਪੰਜਾਬ ਸਟੇਟ ਹੀਰੋਜ਼ ਮੈਮੋਰੀਅਲ ਅਤੇ ਮਿਊਜ਼ੀਅਮ ਕਿੱਥੇ ਸਥਿਤ ਹੈ? ਅੰਮ੍ਰਿਤਸਰ, ਫਿਰੋਜ਼ਪੁਰ, ਫਾਜ਼ਿਲਕਾ, ਮੁਕਤਸਰ। ਤਾਂ ਰਾਈਟ ਆਨਸਰ ਹੈ ਅੰਮ੍ਰਿਤਸਰ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕਿੰਨੇ ਭੱਟਾਂ ਦੀ ਬਾਣੀ ਸ਼ਾਮਲ ਹੈ? ਛੇ, ਪੰਦਰਾਂ, ਗਿਆਰਾਂ ਜਾਂ ਬਾਈ? ਤਾਂ ਰਾਈਟ ਆਨਸਰ ਹੈ ਗਿਆਰਾਂ। ਠੀਕ ਹੈ ਜੀ, ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਗਿਆਰਾਂ ਭੱਟਾਂ ਦੀ ਬਾਣੀ ਦਰਜ ਹੈ, ਛੇ ਗੁਰੂ ਸਾਹਿਬਾਨ ਦੀ ਐਂਡ ਪੰਦਰਾਂ ਭਗਤਾਂ ਦੀ। ਪੰਜਾਬ ਵਿੱਚ ਸਭ ਤੋਂ ਵੱਧ ਬੋਲੀ ਜਾਣ ਵਾਲੀ ਉਪਬੋਲੀ ਕਿਹੜੀ ਹੈ? ਮਾਝੀ, ਮਲਵਈ, ਦੁਆਬੀ, ਪੋਠੋਹਾਰੀ। ਤਾਂ ਰਾਈਟ ਆਨਸਰ ਹੈ ਮਲਵਈ। ਜਿਵੇਂ ਕਿ ਦੋਸਤੋ, ਤੁਹਾਨੂੰ ਪਤਾ ਹੀ ਹੈ ਕਿ ਜੋ ਮਾਲਵਾ ਅਧੀਨ ਜੋ ਪੰਦਰਾਂ ਜ਼ਿਲ੍ਹੇ ਆਉਂਦੇ ਨੇ, ਮਾਝਾ ਅਤੇ ਦੁਆਬਾ ਅੰਦਰ ਜੋ ਚਾਰ ਚਾਰ ਜ਼ਿਲ੍ਹੇ ਆਉਂਦੇ ਨੇ, ਇਸ ਤਰ੍ਹਾਂ ਤੋਂ ਜੋ ਮਾਲਵਾ ਦਾ ਖੇਤਰ ਹੀ ਸਭ ਤੋਂ ਵੱਧ ਹੈ।
ਲਾਵਾਂ ਅਤੇ ਘੋੜੀਆਂ ਦਾ ਆਰੰਭ ਕਿਸ ਗੁਰੂ ਜੀ ਵੱਲੋਂ ਕੀਤਾ ਗਿਆ? ਸ੍ਰੀ ਗੁਰੂ ਅਰਜਨ ਦੇਵ ਜੀ, ਸ੍ਰੀ ਗੁਰੂ ਰਾਮਦਾਸ ਜੀ, ਸ੍ਰੀ ਗੁਰੂ ਅਮਰਦਾਸ ਜੀ, ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਤਾਂ ਰਾਈਟ ਆਨਸਰ ਹੈ ਸ੍ਰੀ ਗੁਰੂ ਰਾਮਦਾਸ ਜੀ। ਠੀਕ ਹੈ ਜੀ, ਸ੍ਰੀ ਗੁਰੂ ਰਾਮਦਾਸ ਜੀ ਵੱਲੋਂ ਲਾਵਾਂ ਤੇ ਘੋੜੀਆਂ ਦਾ ਆਰੰਭ ਕੀਤਾ ਗਿਆ। ਪੰਜਾਬ ਭਾਰਤ ਦੀ ਕਿਸ ਦਿਸ਼ਾ ਵੱਲ ਸਥਿਤ ਹੈ? ਉੱਤਰ ਪੂਰਬ, ਉੱਤਰ ਪੱਛਮ, ਦੱਖਣ ਪੂਰਬ, ਦੱਖਣ ਪੱਛਮ। ਤਾਂ ਰਾਈਟ ਆਨਸਰ ਹੈ ਉੱਤਰ ਪੱਛਮ। ਠੀਕ ਹੈ ਜੀ, ਜੋ ਪੰਜਾਬ ਭਾਰਤ ਦੀ ਉੱਤਰ ਪੱਛਮ ਦਿਸ਼ਾ ਵੱਲ ਸਥਿਤ ਹੈ।
ਪੰਜਾਬੀ ਦਾ ਪਹਿਲਾ ਸੂਫੀ ਕਵੀ ਕੌਣ ਹੈ? ਬੁੱਲ੍ਹੇ ਸ਼ਾਹ, ਪੀਲੂ, ਸ਼ਾਹ ਹੁਸੈਨ, ਬਾਬਾ ਫਰੀਦ। ਤਾਂ ਰਾਈਟ ਆਨਸਰ ਹੈ ਬਾਬਾ ਫਰੀਦ। ਬਾਬਾ ਫਰੀਦ ਜੋ ਪੰਜਾਬੀ ਦੇ ਪਹਿਲੇ ਸੂਫੀ ਕਵੀ ਹਨ। ਮਹਾਰਾਜਾ ਰਣਜੀਤ ਸਿੰਘ ਸਮੇਂ ਪੰਜਾਬ ਦੀ ਰਾਜਧਾਨੀ ਕਿਹੜੀ ਸੀ? ਜਰੌਂਦ, ਪੇਸ਼ਾਵਰ, ਲਾਹੌਰ, ਜਲੰਧਰ। ਤਾਂ ਰਾਈਟ ਆਨਸਰ ਹੈ ਲਾਹੌਰ। ਠੀਕ ਹੈ ਜੀ, ਮਹਾਰਾਜਾ ਰਣਜੀਤ ਸਿੰਘ ਸਮੇਂ ਜੋ ਪੰਜਾਬ ਦੀ ਰਾਜਧਾਨੀ ਸੀ ਲਾਹੌਰ, ਐਂਡ ਉਸ ਸਮੇਂ ਜੋ ਪੰਜਾਬ ਨੂੰ ਲਾਹੌਰ ਸੂਬੇ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਸੀ। ਦਸਵੰਧ ਪ੍ਰਣਾਲੀ ਦਾ ਆਰੰਭ ਕਿਸ ਗੁਰੂ ਜੀ ਨੇ ਕੀਤਾ? ਸ੍ਰੀ ਗੁਰੂ ਨਾਨਕ ਦੇਵ ਜੀ, ਸ੍ਰੀ ਗੁਰੂ ਅੰਗਦ ਦੇਵ ਜੀ, ਸ੍ਰੀ ਗੁਰੂ ਅਮਰਦਾਸ ਜੀ, ਸ੍ਰੀ ਗੁਰੂ ਅਰਜਨ ਦੇਵ ਜੀ। ਤਾਂ ਰਾਈਟ ਆਨਸਰ ਹੈ ਸ੍ਰੀ ਗੁਰੂ ਅਰਜਨ ਦੇਵ ਜੀ। ਠੀਕ ਹੈ ਜੀ, ਸ੍ਰੀ ਗੁਰੂ ਅਰਜਨ ਦੇਵ ਜੀ ਦੁਆਰਾ ਜੋ ਦਸਵੰਧ ਪ੍ਰਥਾ ਦੀ ਜੋ ਸ਼ੁਰੂਆਤ ਕੀਤੀ ਗਈ।
ਦਲ ਖਾਲਸਾ ਦੀ ਸਥਾਪਨਾ ਕਿਸ ਨੇ ਕੀਤੀ? ਬੰਦਾ ਸਿੰਘ ਬਹਾਦਰ, ਨਵਾਬ ਕਪੂਰ ਸਿੰਘ, ਮਹਾਰਾਜਾ ਦਲੀਪ ਸਿੰਘ, ਮਹਾਰਾਜਾ ਰਣਜੀਤ ਸਿੰਘ। ਤਾਂ ਰਾਈਟ ਆਨਸਰ ਹੈ ਨਵਾਬ ਕਪੂਰ ਸਿੰਘ। ਠੀਕ ਹੈ ਜੀ, ਨਵਾਬ ਕਪੂਰ ਸਿੰਘ ਵੱਲੋਂ ਜੋ ਦਲ ਖਾਲਸਾ ਦੀ ਸਥਾਪਨਾ ਕੀਤੀ ਗਈ ਸੀ। ਐਂਡ ਜੋ ਦਲ ਖਾਲਸਾ ਦੀ ਸਥਾਪਨਾ ਹੋਈ ਸੀ ਉਨੱਤੀ ਮਾਰਚ ਸਤਾਰਾਂ ਸੌ ਅਠਤਾਲੀ ਈਸਵੀ ਨੂੰ। ਇਸ ਤਰ੍ਹਾਂ ਦੋਸਤੋ, ਅੱਜ ਦੇ ਜੋ ਟੌਪ ਵੀਹ ਐਮ ਸੀ ਕਿਊ ਸਮਾਪਤ ਹੋਏ ਨੇ। ਵੀਡੀਓ ਵਧੀਆ ਲੱਗੀ ਆ, ਹੈਲਪਫੁਲ ਲੱਗੀ ਆ, ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਧੰਨਵਾਦ।